ਜੇ ਮਾਂ ਹੁੰਦੀ ਅੱਜ ਜਿਉਂਦੀ, ਉਹ ਪੁੱਛਦੀ ਹਾਲ ਮੇਰਾ। ਹੋਏ ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ।
ਸਾਧ ਸੰਗਤ, ਜਿਨ੍ਹਾਂ ਦੀ ਮਾਵਾਂ ਜਿਉਂਦੀਆਂ ਨੇ ਨਾ ਸਾਧ ਸੰਗਤ, ਪਤਾ ਨਹੀਂ ਕਿੰਨੀਆਂ ਕੁ ਅਸੀਸਾਂ ਮਾਤਾ ਦਿੰਦੀਆਂ ਨੇ। ਮਾਤਾ ਤੋਂ ਬਿਨਾਂ ਪੁੱਤਾਂ ਨੂੰ ਕੋਈ ਨਹੀਂ ਪੁੱਛਦਾ ਸਾਧ ਸੰਗਤ। ਜੇ ਬੱਚਾ ਲੇਟ ਰਾਤ ਵੀ ਘਰ ਨੂੰ ਆਉਂਦਾ ਹੈ ਨਾ, ਸਾਰੇ ਸੋ ਜਾਂਦੇ ਨੇ, ਪਰ ਮਾਤਾ ਉਡੀਕ ਕਰਦੀ ਹੈ, ਮੇਰੇ ਪੁੱਤਰ ਨੇ ਪ੍ਰਸ਼ਾਦਾ ਨਹੀਂ ਛਕਿਆ। ਅੱਗੇ ਉਹ ਕਰਿਓ ਕਿਰਪਾ।
ਹੋ ਮਾਂ ਦਿਆਂ ਪੈਰਾਂ ਨੂੰ ਚੁੰਮ ਕੇ ਸੀਨੇ ਠੰਡ ਪਾਉਂਦਾ। ਸ਼ਾਮ ਨੂੰ ਮੁੜ ਕੇ ਜਦ ਮੈਂ ਆਪਣੇ ਘਰ ਆਉਂਦਾ, ਹੋ ਮਾਂ ਦੇ ਪੈਰਾਂ ਨੂੰ ਚੁੰਮ ਕੇ ਸੀਨੇ ਠੰਡ ਪਾਉਂਦਾ। ਸ਼ਾਮ ਨੂੰ ਜਦ ਮੈਂ ਮੁੜ ਕੇ ਆਪਣੇ ਘਰ ਆਉਂਦਾ, ਫਿਰ ਮਾਂ ਵੀ ਹੱਸ ਕੇ ਕਹਿੰਦੀ, ਉਹ ਖੁਸ਼ ਰਹਿ ਲਾਲ ਮੇਰਾ। ਹੋਏ ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ, ਉਹ ਪੁੱਛਦੀ ਹਾਲ ਮੇਰਾ। ਹੋਏ ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ।
ਸਵਰਗ ਲੱਭਣ ਦੀ ਤੈਨੂੰ ਲੋੜ ਨਹੀਂ। ਆਪਣੇ ਮਾਂ-ਬਾਪ ਨੂੰ ਜਦੋਂ ਕੰਮਾਂ ਕਾਰਾਂ ਤੋਂ ਆਏਗਾ ਨਾ, ਸਜਦਾ ਕਰਿਆ ਕਰ, ਨਮਸਕਾਰਾਂ ਕਰਿਆ ਕਰ, ਕਿਉਂਕਿ ਮਾਂ-ਬਾਪ ਕੋਲੋਂ ਹਰ ਵੇਲੇ ਅਸੀਸਾਂ ਹੀ ਮਿਲਦੀਆਂ ਨੇ। ਜੇ ਗੁੱਸੇ ਦੇ ਵਿੱਚ ਕੋਈ ਗੱਲ ਕਹਿ ਵੀ ਦੇਣਾ, ਗੁੱਸਾ ਨਾ ਕਰੀਂ। ਮਾਂ-ਬਾਪ ਸਦਾ ਹੀ ਆਪਣੇ ਬੱਚੇ ਵਾਸਤੇ ਚੰਗਾ ਸੋਚਦੇ ਨੇ। ਜਿਹਨੇ ਆਪਣੇ ਮਾਂ-ਬਾਪ ਨੂੰ ਮਨਾ ਲਿਆ ਨਾ, ਉਹਨੇ ਪਰਮਾਤਮਾ ਨੂੰ ਮਨਾ ਲਿਆ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇੱਕ।